ਭਗਵੰਤ ਮਾਨ ਵੀ ਵੇਖੇ, ਉਹ ਪਿੰਡਾਂ ਚੋਂ ਗਿਆ ਉਹ।
ਸਹੀ ਗੱਲ ਹੈ।
ਭਗਵੰਤ ਮਾਨ ਵੀ ਵੇਖੇ। ਵਿੱਚ ਫਿਰ ਲਾਲ ਲਾਲ ਦੁੱਧ ਹੁੰਦਾ, ਐਂ ਵਿੱਚ ਰੱਤਾ ਰੱਤਾ।
ਬਾਕੀ ਨਹੀਂ ਯਾਰ ਆਉਂਦਾ।
ਮਲਾਈ ਇਹੀ ਜਿਹੀ ਹੁੰਦੀ ਥੇਲੀ ਵਰਗੀ ਮੋਟੀ।
ਹਾਂ।
ਫਿਰ ਐਂ ਚਾਕੂਆਂ ਨਾਲ ਵੱਢ ਵੱਢ ਕੇ ਖਾਂਦੇ।
ਸਹੀ ਗੱਲ ਹੈ, ਵਾਕਈ ਸਹੀ ਗੱਲ ਹੈ।
ਤੇ ਹੁਣ ਤਾਂ ਕਾਗਜ਼ ਵਰਗੀ ਮਲਾਈ ਆਉਂਦੀ ਹੈ, ਕਿਹੜੇ ਦੁੱਧ। ਉਹ ਤਾਂ ਹੱਡੀਆਂ ਥੱਲੇ ਪੈ ਜਾਣੀਆਂ। ਆਹ ਗੰਦ ਨੂੰ ਕੀ ਕਰੀਏ?
ਜਿਹੜਾ ਗੰਦਾ ਪਾਣੀ
ਜਿਹੜਾ ਗੰਦਾ, ਇਹੋ ਜਿਹਾ ਕਾਲਾ ਤੇਲ ਵੀ ਨਹੀਂ ਜਿੰਨਾ ਪਾਣੀ ਕਾਲਾ। ਅੱਖਾਂ ਵੀ ਨਹੀਂ ਵੇਂਹਦੀਆਂ ਇਹਨੂੰ।
ਵਾਲਾ ਤੇ ਆ ਬੁੱਢੇ ਜੋੜ ਵਾਲਾ।
ਇਹਨਾਂ ਨੂੰ ਲੀਡਰਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਆਹ ਗੰਦਾ ਪਾਣੀ ਲੋਕਾਂ ਨੂੰ ਮਾਰਨਾ ਹੈ?
ਸਹੀ ਗੱਲ।
ਲੋਕ ਪੀਣਗੇ।
ਇਹ ਵੋਟਾਂ ਲੈਣ ਵਾਰੀ ਕਿਵੇਂ ਜਾਂਦੇ ਘਰੋਂ ਘਰੀ।
ਸਹੀ ਗੱਲ ਹੈ।
ਪਾਣੀ ਨਹੀਂ ਸਾਫ਼ ਕਰਾ ਸਕਦੇ?
ਚਾਹੀਦਾ ਹੈ।
ਇਹ ਬਾਣੀ 'ਚ ਲਿਖਿਆ, ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਸਹੀ ਗੱਲ ਹੈ ਜੀ।
ਇਹ ਪਿਤਾ ਆਪਣਾ ਪਾਣੀ। ਉਹ ਸਾਡੀ ਡਿਊਟੀ ਹੁੰਦੀ ਵੀ ਤੁਸੀਂ ਨਾ
ਹਾਂ।
ਵਜੇ ਲਾਟਣ ਮਾਂਜਣ ਲੱਗ
ਲਾਟਣ ਮਾਂਜ ਕੇ ਨਾ ਤੇ ਇਹਦੀ ਚਿਮਨੀ ਚੁਮਨੀ ਮਾਂਜ ਕੇ, ਤੂਲ ਪਾ ਕੇ ਤਿਆਰ ਕਰਕੇ ਨਾ ਕਿੱਲੇ ਤੇ ਟੰਗਣੀ ਆ।
ਹਾਂ, ਕਾਲੀ ਹੋ ਜਾਂਦੀ ਸੀ।
ਲੀਡਰ ਤਾਂ ਸਾਫ਼ ਪੀ ਜਾਂਦੇ ਆ, ਲੋਕਾਂ ਨੂੰ ਗੰਦਾ ਪਾਣੀ ਪਿਆਉਂਦੇ ਆ। ਜੇ ਕਿਸੇ ਨੂੰ ਤਾਪ ਚੜ੍ਹ ਜਾਂਦਾ, ਤੇ ਜਿਹੜੇ ਅੱਕ ਹੈਗੇ ਨਾ, ਅੱਕ ਦੇ ਲੌਂਗ ਜੇ ਵਿੱਚ ਡੋਡੀਆਂ ਹੀ ਆ, ਇਹ ਗੁੜ ਚ ਵਲੇਟ ਕੇ ਚਾਰ ਕੁ ਲੈ ਲਓ, ਤਾਪ ਲਹਿ ਜੂਗਾ।
ਹਾਂ। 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 ਅੱਛਾ, ਐਂ ਚੱਲਦਾ ਹੁੰਦਾ ਸੀ ਕੰਮ।
ਤੌੜੇ ਦੇ ਉੱਤੇ ਨਾ, ਇੱਕ ਗੱਟਾ ਵੱਢ ਕੇ ਪਾ ਲੈਂਦੇ, ਉੱਤੋਂ ਪਾਣੀ ਛਿੜਕ ਲੈਂਦੇ, ਤੇ
ਹਾਂ। ਹਾਂ। ਹਾਂ।
ਆਪਣੇ ਵੇ ਡੱਗੀ
ਥੱਲੇ ਬਰੇਤੀ ਪਾ ਲੈਂਦੇ।
ਰੇਤੀ ਠੰਡੀ ਹੁੰਦੀ ਹੈ।
ਪਾਣੀ ਐ ਫਰਿੱਜ ਵਰਗਾ ਹੁੰਦਾ। ਉਹ ਫੋਨ ਕਰਤਾ ਵੀ ਅੱਗੇ ਤੇਲ ਆ ਗਿਆ, ਉਹ ਤੇਲ ਨਹੀਂ ਨਾ ਆਉਂਦੇ ਹੁੰਦੇ ਸੀਗੇ।
ਹਾਂ, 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 ਹਾਂ।
ਤੇ ਤੇਲ ਆ ਗਿਆ ਤੇ ਅੱਗੇ ਡਰਮ ਲਾ, ਆਪਣਾ ਡਰਮ ਲਾ ਲਓ, ਲਿਆਓ, ਤੇ ਭਰ ਕੇ ਲੈ ਜਾਓ।
ਹਾਂ। ਹਾਂ।
ਤੇ ਉਹਨੇ ਆਖਿਆ ਕਿਤੇ ਨਾ ਉਹਦੇ ਘਰਵਾਲੀ ਨੇ, ਸਾਡੀ ਭਰਜਾਈ ਨੇ, ਵੀ ਤੇਲ ਆਉਂਦਾ ਇਹਦੇ ਵਿੱਚੋਂ, ਹੁੱਕੇ ਇਹਦੇ ਵਿੱਚੋਂ, ਜਿਹੜਾ ਫੋਨ, ਤੇ ਉਹਦੇ ਥੱਲੇ ਡਰਮ ਲਾਤਾ।
ਹਾਂ। ਹਾਂ।
ਉਹਦੇ ਤੇਲ ਕਿਵੇਂ, ਉਹ ਗਲਰੀ ਵਾਲੇ ਫੋਨ ਹੁੰਦੇ ਸੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਕੜੇ ਹੀਰ ਬਾਬਾ, ਕੀ ਵੇਖੀ ਜਾਂਦਾ?
ਪਲਾਸਟਿਕ ਦੇ ਚੌਲ।
ਹੈ?
ਪਲਾਸਟਿਕ ਦੇ ਚੌਲ।
ਕਾਹ ਚ ਆਉਂਦੇ ਆ?
ਇਹਦੇ ਚ ਬਣਾਈ ਜਾਂਦੇ ਆ ਪਲਾਸਟਿਕ ਦੇ ਚੌਲ।
ਨਕਲੀ?
ਨਕਲੀ, ਨਕਲੀ ਚੌਲ।
ਦੇਖ ਲੈ ਕਿੰਨੇ ਨਕਲੀ ਬਣਦੇ ਆ। ਐਂ ਨਕਲੀ ਦੁੱਧ ਬਣਦਾ ਜੀ, ਪਨੀਰ ਬਣਦਾ।
ਤੇ ਹੋਰ ਕਰੀਮ ਵੀ ਬਣਦਾ।
ਹਜੇ ਤੁਸੀਂ ਐਂ ਵੇਖੋ ਵੀ ਚੱਲ ਆਪਾਂ ਪਿੰਡਾਂ ਵਾਲੇ ਆ ਵੀ ਆਪਾਂ ਤਾਂ ਫਿਰ ਵੀ ਚੀਜ਼ ਮਾੜੀ ਮੋਟੀ ਤਾਜ਼ੀ ਲੈ ਲੈਂਦੇ ਆ। ਜਿਹੜੇ ਸ਼ਹਿਰਾਂ 'ਚ ਰਹਿੰਦੇ ਆ, ਉਹ ਨਾਲੇ ਤਾਂ ਲੈਂਦੇ ਮਹਿੰਗੀ ਆ ਚੀਜ਼, ਤੇ ਨਾਲੇ ਐ ਨਹੀਂ ਪਤਾ ਵਿਚਾਰੇ ਕੀ ਲੈਂਦੇ ਹੋਣੇ ਕਿ ਨਹੀਂ।
ਤੇ ਹੋਰ ਉਹਨੂੰ ਦਿਖਾਣੇ ਪੈਂਦੇ ਉਹੋ ਜਿਹੀ।
ਹਾਂ, ਜੇ ਹੁਣ ਦੁੱਧ ਆਪਣੇ ਮਤਲਬ ਲਾਗਤ 80% ਆ ਤਾਂ ਪੈਦਾ ਆਪਣੇ 50% ਹੀ ਮਸਾਂ ਹੁੰਦਾ ਹੈ। ਤੁਸੀਂ ਵੇਖ ਲਓ ਵੀ ਕਿੰਨੀ ਜ਼ਿਆਦਾ ਜਿਹੜਾ ਨਕਲੀ ਦੁੱਧ ਵੀ ਤਿਆਰ ਹੁੰਦਾ, ਤਾਂ ਹੀ ਬਿਮਾਰੀਆਂ ਹੁੰਦੀਆਂ, ਕਿ ਨਹੀਂ ਬਾਬਾ? ਤੇ ਹੁਣ ਪਾਣੀ ਆਉਣ ਲੱਗ ਗਿਆ ਸਾਫ਼ ਕਿ ਨਹੀਂ?
ਉਵੇਂ ਆਉਂਦਾ ਗੰਦਾ।
ਹਜੇ ਵੀ ਉਵੇਂ ਆਉਂਦਾ?
ਬਹੁਤ ਮਾੜੀ ਗੱਲ ਆ ਯਾਰ।
ਲੀਡਰ ਤਾਂ ਸਾਫ਼ ਪੀ ਜਾਂਦੇ ਆ, ਲੋਕਾਂ ਨੂੰ ਗੰਦਾ ਪਾਣੀ ਪਿਆਉਂਦੇ ਆ।
ਇਹ ਤਾਂ ਗੱਲ ਤੁਹਾਡੀ ਸਹੀ। ਤੇ ਇਹਦੀ ਸਫਾਈ ਹੋਣੀ ਚਾਹੀਦੀ ਨਹਿਰ ਦੀ।
ਇਹ ਬਹੁਤ ਮਾੜੀ ਗੱਲ। ਹੋਰ।
ਪਿੱਛੋਂ ਹੀ ਆ ਰਿਹਾ ਹਰੀਕੇ ਪੱਤਨ ਤੋਂ ਹੀ ਨਾ, ਕਿ ਵੇਖੋ ਰਾਹ ਚੋਂ ਆ ਕਿਤੋਂ।
ਇਹ ਨਹੀਂ, ਲੁਧਿਆਣੇ ਵਾਲਾ ਗੰਦਾ ਨਾਲਾ ਪਾਉਂਦੇ ਆ, ਉਹ ਕੀ ਬੁੱਢਾ ਨਾਲਾ।
ਬੁੱਢਾ ਨਾਲਾ ਉਹ ਤਾਂ ਸਾਫ਼ ਕਰਨ ਲੱਗ ਗਏ, ਬਾਕੀ ਪਤਾ ਨਹੀਂ, ਆਪਾਂ ਵੀਡੀਓ ਵੇਖੀ ਸੀ ਇੱਕ।
ਨਹੀਂ ਨਹੀਂ, ਸਾਫ਼ ਨਹੀਂ, ਕੋਈ ਸਾਫ਼ ਨਹੀਂ। ਹੋਰ ਕਿੱਥੋਂ ਆਉਂਦਾ ਯਾਰ, ਵਿੱਚ ਗੋਹਾ ਸਿੱਟੀ ਜਾਂਦੇ ਆ, ਗੋਹਾ ਸਿੱਟਦੇ ਵਿਖਾ ਦੇ।
ਸਹੀ ਗੱਲ ਹੈ, ਸਹੀ।
ਗੋਹਾ ਵਿੱਚ ਪਾਈ ਜਾਂਦੇ ਆ।
ਅੱਛਾ, ਇੱਕ ਗੱਲ ਤਾਂ ਵਧੀਆ ਹੈਗੀ ਹੈ, ਬਾਕੀ ਤਾਂ ਲੋਕਾਂ ਦੀ ਆਪਦੀ ਆਪਦੀ ਸੋਚ ਹੁੰਦੀ ਹੈ। ਆਪਣੇ ਪਿੰਡ ਨਾ ਕਈ ਘਰਾਂ ਨੇ, ਜਿਵੇਂ ਕੋਈ ਬੰਦਾ ਦੁਨੀਆ ਤੋਂ ਜਾ ਵੜਦਾ, ਜਿਹੜੇ ਫੁੱਲ ਆ ਨਾ ਜਾਂ ਆਪਦੀ ਜ਼ਮੀਨ 'ਚ ਜਾਂ ਘਰੇ ਨੱਪ ਕੇ ਉੱਤੇ ਬੂਟਾ ਲਾਤਾ, ਠੀਕ ਹੈ।
ਹਾਂ
ਤੇ ਆਪਾਂ ਵੀ ਐਂ ਕਰਿਆ ਸੀ। ਉਹਦਾ ਨਾਂ ਐ ਵੀ ਹੁਣ ਤੂੰ ਆਪ ਦੇਖ ਬਾਬਾ ਯਾਰ, ਵੀ ਤੂੰ ਇੰਨੀ ਦੂਰ ਜਾਂਦਾ, ਉਹ ਨਹਿਰ 'ਚ ਜਾਂ ਹਰੀਕੇ ਪੱਤਨ ਫੁੱਲ ਪਾ ਕੇ ਆਉਣਾ ਨਾ, ਉਹੋ ਹੀ ਪਾਣੀ ਹੌਲੀ ਹੌਲੀ ਆਪਣੇ ਘਰਾਂ ਤੱਕ ਆਉਂਦਾ ਐਂ ਹੈ। ਬਾਕੀ ਵੇਖੋ ਹੁਣ ਆਪਦੀ ਸ਼ਰਧਾ ਹੁੰਦੀ ਹੈ, ਪਰ ਮੈਨੂੰ ਲੱਗਦਾ ਵੀ ਐਂ ਨਹੀਂ ਕਰਨਾ ਚਾਹੀਦਾ ਸਮਾਂ। ਨਾਲੇ ਤਾਂ ਬੰਦਾ ਆਪਦੇ ਘਰੇ ਚੀਜ਼ ਹੁੰਦੀ ਹੈ ਕਿ ਨਹੀਂ, ਯਾਦ ਕਰ ਲੈਂਦਾ ਬੰਦਾ।
ਯਾਰ, ਉਹ ਤਾਂ ਹੱਡੀਆਂ ਥੱਲੇ ਪੈ ਜਾਣੀਆਂ। ਆਹ ਗੰਦ ਨੂੰ ਕੀ ਕਰੀਏ?
ਆ ਜਿਹੜਾ ਗੰਦਾ ਪਾਣੀ ਆਉਂਦਾ, ਇਹਦਾ ਕੀ ਕਰਾਂ?
ਜਿਹੜਾ ਗੰਦਾ, ਇਹ ਜਿਹਾ ਕਾਲਾ ਤੇਲ ਵੀ ਨਹੀਂ ਜਿੰਨਾ ਪਾਣੀ ਕਾਲਾ,
ਬਿਮਾਰੀ ਨਹੀਂ ਰਹੀ।
ਨਹੀਂ ਬਹੁਤ ਆ,
ਅੱਖਾਂ ਵੀ ਨਹੀਂ ਵੇਂਦੀਆਂ ਇਹਨੂੰ।
ਫੈਕਟਰੀਆਂ ਵਾਲਾ ਤੇ ਆ ਬੁੱਢੇ ਜੋੜ ਵਾਲਾ ਤੇ ਸਾਰਾ
ਇਹਨਾਂ ਨੂੰ ਲੀਡਰਾਂ ਨੂੰ ਸ਼ਰਮ ਨਹੀਂ ਆਉਂਦੀ
ਸਹੀ ਗੱਲ ਆ,
ਵੀ ਗੰਦਾ ਪਾਣੀ ਨਹਿਰਾਂ 'ਚ ਛੱਡੀ ਜਾਂਦੇ, ਪਸ਼ੂ ਪੀਣਗੇ, ਲੋਕ ਪੀਣਗੇ ਤੇ ਫਿਰ
ਵੀ ਅੱਗਾ ਗੰਦਾ ਪਾਣੀ ਲੋਕਾਂ ਨੂੰ ਮਾਰਨਾ ਹੈ? ਇਹ ਵੋਟਾਂ ਲੈਣ ਵਾਰੀ ਕਿਵੇਂ ਜਾਂਦੇ ਘਰੋਂ ਘਰੀ, ਤੇ ਪਾਣੀ ਨਹੀਂ ਸਾਫ਼ ਕਰਾ ਸਕਦੇ।
ਸਹੀ ਗੱਲ ਆ ਬਈ, ਚਾਹੀਦਾ ਹੈ।
ਇਹ ਬਾਣੀ 'ਚ ਲਿਖਿਆ, ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਮਾਤਾ ਧਰਤ ਮਹੱਤ ਪਾਉਣਾ
ਸਹੀ ਗੱਲ ਹੈ ਜੀ,
ਇਹ ਪਿਤਾ ਆਪਣਾ ਪਾਣੀ,
ਜਿਹੜੇ ਪਿਤਾ, ਹਾਂ,
ਸਹੀ ਗੱਲ ਹੈ ਜੀ,
ਜੇ ਪਿਤਾ ਇਹਨੂੰ ਖਰਾਬ ਕਰਦਾ ਤੇ ਬੱਚੇ ਕਿੱਥੋਂ ਰਹਿਣਗੇ?
ਤੇ ਪਾਉਣਾ ਜਿਹੜਾ ਇਹ ਹਵਾ ਜਿਹੜੀ ਗੁਰੂ ਹੈ, ਇਹਦੇ ਬਿਨਾਂ ਆਪਾਂ ਬਚਦੇ ਨਹੀਂ।
ਸਹੀ ਗੱਲ ਹੈ,
ਜੇ ਹਵਾ ਨਾ ਆਵੇ ਕਿੰਨੇ ਔਖੇ ਹੁੰਦੇ।
ਜੇ ਪਿਤਾ ਨਾ ਰਿਹਾ ਤਾਂ ਬੱਚੇ ਕਿੱਥੋਂ ਰਹਿਣਗੇ?
ਸਹੀ ਗੱਲ ਹੈ, ਸਹੀ ਗੱਲ ਹੈ ਜੀ। ਪਾਣੀ ਤਾਂ ਸਭ ਤੋਂ ਜ਼ਰੂਰੀ, ਜਿਹੜੀ ਆਪਣੀ ਲੋੜ ਸਭ ਤੋਂ ਜ਼ਿਆਦਾ ਪਾਣੀ ਦੀ ਹੁੰਦੀ ਹੈ ਬੰਦੇ ਨੂੰ।
ਪਾਣੀ ਤਾਂ ਬਾਹਲੀ ਤੱਕੀ ਚੀਜ਼ ਆ ਪਾਣੀ ਦੀ।
ਜ਼ਿੰਦਗੀ ਹੈ, ਜਾਨਵਰ ਦੀ ਜ਼ਿੰਦਗੀ ਵੀ ਪਾਣੀ ਹੈ, ਇਨਸਾਨ ਦੀ ਜ਼ਿੰਦਗੀ ਵੀ ਪਾਣੀ ਹੈ, ਜਾਨਵਰਾਂ ਦੀ ਕੁੱਲ ਦੀ ਪਾਣੀ ਪਾਣੀ ਨਾਲ।
ਕਰਨਾ ਬਸ ਚੱਲੀਏ।
ਦੁਨੀਆ ਤੇ ਕੋਈ ਇਹ ਚੀਜ਼ ਨਹੀਂ ਜਿਹਦੀ ਜ਼ਿੰਦਗੀ ਪਾਣੀ ਨਾ ਹੋਵੇ, ਭਾਵੇਂ ਉਹ ਫਸਲ ਹੈ, ਭਾਵੇਂ ਜੀਵ ਜੰਤੂ ਹੈ, ਭਾਵੇਂ ਕੋਈ ਬੂਟਾ, ਕੁਛ ਹੀ ਕੋਈ ਚੀਜ਼ ਹੀ ਹੈ, ਹਰੇਕ ਚੀਜ਼ ਪਾਣੀ ਨਾਲ ਹੀ ਹੈ।
ਯਾਰ 5-4 ਦਿਨ ਭੁੱਖਾ ਤਾਂ ਨਹੀਂ ਬੰਦਾ ਮਰਦਾ, ਤੇ ਪਾਣੀ ਤੋਂ ਬਿਨਾਂ ਮਰ ਜੂ।
ਹਾਂ ਹਾਂ, ਸਹੀ ਗੱਲ ਹੈ।
ਇੱਕ ਇੱਕ ਦਿਨ ਨਹੀਂ ਕੱਟੀਦਾ ਪਾਣੀ ਤੋਂ ਬਿਨਾਂ।
ਹੋਰ ਛੱਡ ਤੇ ਹੀ ਨਹੀਂ ਮਰਦੀ, ਤੂੰ ਭਾਵੇਂ ਜੂਸ ਪੀ ਲਾ, ਕੁਛ ਹੀ ਪੀ ਲਾ, ਮੁੜ ਕੇ ਤੇ ਉਨੀ ਉਨੀ ਜ਼ਿਆਦਾ ਲੱਗ ਆਉਂਦੀ ਹੈ।
ਇਹ ਹਾਂ, ਕੁਝ ਵੀ ਦਾ ਪਾਣੀ ਬਿਨਾਂ ਨਹੀਂ ਸਰਦਾ।
ਸਹੀ ਗੱਲ ਹੈ ਜੀ। ਸਾਡੀ ਤਾਂ ਇਹੀ ਬੇਨਤੀ ਹੈ ਵੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਸਰਕਾਰ ਤੱਕ ਇਹ ਪਹੁੰਚੇ, ਜਿਹੜਾ ਪੀਣ ਵਾਲਾ ਪਾਣੀ ਘੱਟੋ ਘੱਟ ਉਹ ਤਾਂ ਸਹੀ ਆਵੇ ਨਾ।
ਹਾਂ ਹਾਂ, ਭਗਵੰਤ ਮਾਨ ਵੀ ਵੇਖੇ, ਉਹ ਪਿੰਡਾਂ ਚੋਂ ਗਿਆ ਉਹ।
ਹੂੰ ਹੂੰ ਸਹੀ ਗੱਲ ਹੈ।
ਭਗਵੰਤ ਮਾਨ ਵੀ ਵੇਖੇ ਹਾਂ, ਕੀ ਸਮੱਸਿਆ ਹੈ।
ਪਿੰਡਾਂ ਦੇ ਕੀ ਸਮੱਸਿਆ ਆਉਂਦੀ ਹੈ, ਹੁਣ ਛੋਟਾ ਜਵਾਕ ਪੀ ਲੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਹੈਂ ਬਿਮਾਰੀਆਂ ਤੋਂ ਹੀ ਇੰਨੀਆਂ ਜ਼ਿਆਦਾ ਵਧੀ ਜਾਂਦੀਆਂ,
ਬਿਮਾਰੀਆਂ ਵੱਧਦੀਆਂ,
ਬਿਮਾਰੀਆਂ ਦਾ ਉਹ ਬਹੁਤ ਹੋਈ,
ਪੀਲੀਆ ਬਹੁਤ ਹੋਈ ਜਾਂਦਾ ਲੋਕਾਂ ਨੂੰ।
ਕਾਲਾ ਪੀਲੀਆ, ਹੋਰ ਬਿਮਾਰੀਆਂ, ਲੀਵਰ ਦੀਆਂ, ਪੇਟ ਦੀਆਂ ਬਿਮਾਰੀਆਂ, ਇਹ ਪਾਣੀ ਕਰਕੇ ਹੀ ਹੁੰਦੀਆਂ।
ਸਹੀ ਗੱਲ ਹੈ, ਸਹੀ ਗੱਲ। ਇਹ ਬਾਬਾ ਜੀ, ਜਿਹੜਾ ਹੁਣ ਪਾਣੀ ਮੰਨ ਲਓ ਆਪਣੇ ਘਰਾਂ 'ਚ ਆਉਂਦਾ ਹੈ, ਮੈਂ ਸੁਣਿਆ ਵੀ ਇਹਦੇ ਫਿਲਟਰ ਨਾਲ ਵੀ ਤਕੜੀ ਚੀਜ਼ ਹੁੰਦੀ ਹੈ, ਬੰਦਾ ਉਬਾਲ ਕੇ ਪਾਣੀ ਠੰਡਾ ਕਰਕੇ ਪੀ ਲੇ ਤੇ ਤੌੜੇ 'ਚ ਰੱਖੇ ਪਾ ਕੇ।
ਯਾਰ ਬਾਲ ਕੇ ਕੈਮੀਕਲ ਨੂੰ ਕਿਵੇਂ ਬਾਲੂਗਾ, ਜਿਹੜਾ ਵਿੱਚ ਤੇਜ਼ਾਬ ਆਉਂਦਾ ਤੇ ਕੈਮੀਕਲ ਸਿੱਟਦੇ ਆ ਵਿੱਚ,
ਇਹਦੇ ਵਿੱਚ ਕੀ ਪਤਾ ਕੀ ਚੀਜ਼ਾਂ ਹੈਗੀਆਂ, ਉਹਨੇ ਐ ਵਾਲਿਆ ਨਹੀਂ ਜਾਂਦਾ।
ਹੂੰ
ਐਡੇ ਐਡੇ ਬੋਰ ਕਰਕੇ ਨਾ ਧਰਤੀ 'ਚ ਫੈਕਟਰੀਆਂ ਵਾਲੇ ਸਿੱਟੀ ਜਾਂਦੇ ਆ।
ਹਾਂ,
ਇਹ ਧਰਤੀ ਵਾਲੇ ਨੂੰ ਵੀ ਛੱਡਦੇ, ਉਹਨੂੰ ਵੀ ਖਰਾਬ ਕਰੀ ਜਾਂਦੇ ਆ।
ਸਹੀ ਗੱਲ, ਸਹੀ ਗੱਲ ਹੈ ਜੀ,
ਨਹਿਰਾਂ ਵਾਲਿਆਂ ਨੂੰ ਤਾਂ ਕਰਨਾ ਹੀ ਕਰਨਾ।
ਸਹੀ ਗੱਲ ਹੈ ਜੀ।
ਇਹ ਗੌਰਮੈਂਟ ਝਾਕੇ ਇਹਦੇ ਕੰਨੀ ਖਿਆਲ ਕਰੇ, ਲੀਡਰ ਖਿਆਲ
ਤੁਹਾਡੇ ਵੇਲੇ ਬਾਈ ਪਾਣੀ ਕਿਵੇਂ ਹੁੰਦਾ ਸੀ ਤੁਹਾਡੇ, ਜਦੋਂ ਤੁਸੀਂ ਖੇਤੀ ਕਰਦੇ ਹੁੰਦੇ ਸੀ ਜਵਾਨੀ ਵੇਲੇ?
ਐ ਨਾ।
ਹਾਂ।
ਐ ਬੁੱਕ ਭਰ ਕੇ ਤਾਂ ਐ ਪੀ ਲੈਂਦੇ ਸੀਗੇ।
ਅੱਛਾ।
ਵਾਲਾ ਵੀ ਪੀ ਲੈਂਦੇ ਕਿਤੇ ਕੋਈ ਵਾਸਤਾ ਹੀ।
ਆਡਾ ਜਿਹੜਾ ਖੜਾ ਪਾਣੀ ਵੀ ਪੀ ਲੈਂਦੇ ਸੀਗੇ।
ਹਾਂ।
ਜਦੋਂ ਹਾੜੀ ਵੱਢਦੇ ਹੁੰਦੇ ਸੀ।
ਮੈਨੂੰ ਇੱਕ ਗੱਲ ਤਾਂ ਯਾਦ ਆ ਬਾਈ, ਛੱਪੜ ਦੇ ਵਿੱਚ ਅਸੀਂ ਵੀ ਨਹਾਉਂਦੇ ਰਹੇ ਹਾਂ ਤੇ ਕਿੱਡਾ ਸਾਫ਼ ਪਾਣੀ ਹੁੰਦਾ ਸੀ।
ਤੇ ਪਾਣੀ ਮੂੰਹ 'ਚ ਵੀ ਟੱਪ ਜਾਂਦਾ ਸੀ।
ਹਾਂ, ਨਹਾਉਂਦੇ ਤੇ ਹਾਂ।
ਚੁੰਬੀ ਮਾਰਦੇ ਸੀ ਜਦੋਂ।
ਤੇ ਹੁਣ ਛੱਪੜ ਦਾ ਪਾਣੀ ਤਾਂ ਤੁਹਾਨੂੰ ਪਤਾ ਹੀ ਹੈ।
ਹੁਣ ਛੱਪੜਾਂ ਦੇ ਪਾਣੀ ਗੰਦ ਮਾਰ ਜਾਂਦੇ ਆ।
ਤੇ ਉਦੋਂ ਫਿਰ ਫਰਿੱਜਾਂ ਫਰੁੱਜਾਂ ਤਾਂ ਹੁੰਦੀਆਂ ਹੀ ਨਹੀਂ ਸੀ ਨਾ?
ਹਾਂ ਹਾਂ, ਫਰਿੱਜਾਂ।
ਤੇ ਫਿਰ ਪਾਣੀ ਕਿਵੇਂ ਠੰਡਾ ਹੁੰਦਾ ਕਰਦੇ ਸੀ?
ਤੌੜੇ ਦੇ ਉੱਤੇ ਨਾ ਇੱਕ ਗੱਟਾ ਵੱਢ ਕੇ ਪਾ ਲੈਂਦੇ। ਉੱਤੋਂ ਪਾਣੀ ਛਿੜਕ ਲੈਂਦੇ ਤੇ ਥੱਲੇ ਥੱਲੇ ਬਰੇਤੀ ਪਾ ਲੈਂਦੇ।
ਆਪਣੇ ਵੇਲੇ ਡੱਗੀ
ਰੇਤੀ ਠੰਡੀ ਹੁੰਦੀ ਹੈ।
ਪਾਣੀ ਐ ਫਰਿੱਜ ਵਰਗਾ ਹੁੰਦਾ ਠੰਡਾ।
ਤੇ ਜਿਵੇਂ ਹੁਣ ਆਪਾਂ ਦੁੱਧ ਫਰਿੱਜ 'ਚ ਰੱਖਦੇ ਆਂ ਤੇ ਉਹ ਦੁੱਧ ਕਿਵੇਂ ਬਚਦਾ ਸੀ?
ਦੁੱਧ ਅਸੀਂ ਪਾਉਂਦੇ ਸੀਗੇ, ਠੰਡੇ ਥਾਂ ਰੱਖਣਾ।
ਠੰਡੇ ਥਾਂ ਰੱਖੀ ਰਾਤ ਤੇ ਬਾਬਾ ਚੱਲ।
ਠੀਕ ਹੈ।
ਬੱਠਲ ਬੱਠਲ ਚ ਪਾਣੀ ਪਾ ਕੇ ਬੱਠਲ ਚ ਰੱਖ।
ਬੱਠਲ, ਹਾਂ ਹਾਂ, ਬੱਠਲ ਚ ਪਾਣੀ।
ਵੇਖ ਲਓ ਕਿੱਡਾ ਵਧੀਆ ਟਾਈਮ ਸੀ ਨਾ।
ਉਹ ਤਾਂ
ਲਾਈਟ ਲੂਟ ਕਦੋਂ ਤੁਹਾਡੇ ਵੇਲੇ ਹੁੰਦੀ ਸੀ ਲਾਈਟ ਕਿ ਨਹੀਂ?
ਦੀਵੇ ਹੁੰਦੇ ਸੀ, ਲਾਲਟਨਾਂ।
ਉਹ ਤਾਂ ਲਾਈਟ ਹੀ ਹੈ ਨਹੀਂ ਸੀ।
ਸੱਚ ਹਾਂ, ਦੀਵੇ ਬੜੇ ਬਾਲਦੇ ਰਹੇ ਆ।
ਸਾਡੀ
ਦੀਵੇ ਤਾਂ ਆਪਾਂ ਉਦੋਂ ਹੀ ਬਾਲਦੇ ਰਹੇ ਜਦੋਂ ਲਾਈਟ ਪਿੱਛੇ ਜਾਣ ਲੱਗੇ, ਤਾਂ ਮੈਨੂੰ ਵੀ ਯਾਦ ਹੈ।
ਉਹ ਸਾਡੀ ਡਿਊਟੀ ਹੁੰਦੀ ਵੀ ਤੁਸੀਂ ਨਾ
ਹਾਂ।
3 ਵਜੇ ਲਾਲਟਣ ਮਾਂਜਣ ਲੱਗ ਪਏ।
ਲਾਲਟਨ ਮਾਂਜ ਕੇ ਨਾ ਤੇ ਇਹਦੀ ਚਿਮਨੀ ਚੁਮਨੀ ਮਾਂਜ ਕੇ ਤੂਲ ਪਾ ਕੇ ਤਿਆਰ ਕਰਕੇ ਨਾ ਕਿੱਲੇ ਤੇ ਟੰਗਣੀ ਆ।
ਹਾਂ, ਕਾਲੀ ਹੋ ਜਾਂਦੀ ਸੀ। ਅੱਛਾ, ਐਂ ਹੁੰਦੀ ਡਿਊਟੀ।
ਹਾਂ।
ਸਹੀ ਗੱਲ ਹੈ ਜੀ।
ਹਨੇਰੀ ਬੁੱਲਾ ਆ ਜਾਊਗਾ ਕੋਈ।
ਹਾਂ, ਹਾਂ, ਹਾਂ।
ਹਨੇਰੀ ਚ ਕਿਵੇਂ ਫਿਰ ਸਰੋਂ ਦੇ ਤੇਲ ਦੇ ਦੀਵੇ ਕਰਨੇ।
ਹਾਂ, ਮਿੱਟੀ ਦਾ ਤੇਲ ਵੀ ਹੁੰਦਾ ਸੀ, ਸਰੋਂ ਦਾ ਵੀ ਹੁੰਦਾ ਸੀ ਨਾ।
ਹਾਂ।
ਹੁਣ ਤਾਂ ਉਹ ਗੱਲਾਂ ਹੀ ਨਹੀਂ ਰਹੀਆਂ।
ਗੱਲਾਂ ਹੀ ਨਹੀਂ ਰਹੀਆਂ, ਖਤਮ ਗੱਲਾਂ।
ਹੁਣ ਤਾਂ ਸਮਾਂ ਬਦਲ ਗਿਆ। ਉਦੋਂ ਕਿਹੜਾ ਟੀਵੀ ਹੁੰਦਾ, ਨਾ ਫੋਨ ਹੁੰਦਾ ਸੀ।
ਉਦੋਂ ਤਾਂ ਕੁਝ ਵੀ ਨਹੀਂ।
ਰੇਡੀਓ ਹੁੰਦਾ ਹੋਣਾ ਨਾ?
ਹਾਂ, ਰੇਡੀਓ ਸੀ।
ਰੇਡੀਓ ਤੇ ਸਾਰਾ ਕੁਝ ਸੁਣਦੇ ਹੋਗੇ।
ਜੇ ਕਿਸੇ ਨੂੰ ਤਾਪ ਚੜ ਜਾਂਦਾ ਤੇ ਜਿਹੜੇ ਆ ਕੇ ਹੈਗੇ ਨਾ ਅੱਕ ਦੇ ਲੌਂਗ ਜੇ ਵਿੱਚ
ਡੋਡੀਆਂ।
ਹਾਂ।
ਡੋਡੀਆਂ ਹੀ ਆ।
ਹਾਂ।
ਇਹ ਗੁੜ ਚ ਵਲੇਟ ਕੇ ਚਾਰ ਕਰ ਲਓ, ਤਾਪ ਲੈ ਲਓ।
ਅੱਛਾ, ਐਂ ਚੱਲਦਾ ਹੁੰਦਾ ਸੀ ਕੰਮ।
ਹਾਂ, ਉਦੋਂ ਕਿਹੜੇ ਡਾਕਟਰ ਸੀਗੇ?
ਸਹੀ ਗੱਲ ਹੈ। ਉਦੋਂ ਬੰਦੇ ਦੀ ਉਮਰ ਵੀ ਬਹੁਤ ਹੋਊਗੀ, ਬਿਮਾਰੀਆਂ ਵੀ ਘੱਟ ਹੋਣਗੀਆਂ, ਹਨਾ?
ਜੇ ਢਿੱਡ ਦੁਖਦਾ ਤੇ ਗੁੜ ਖਾ ਕੇ ਪਾਣੀ ਪੀ ਲਓ ਤੇ ਢਿੱਡ
ਵਧੀਆ ਹੋ ਜਾਂਦਾ ਸੀ। ਸਹੀ ਗੱਲ ਹੈ। ਸ਼ੋਰ ਸ਼ਰਾਬਾ ਵੀ ਘੱਟ ਸੀ ਉਦੋਂ।
ਸਾਰੀਆਂ ਚੀਜ਼ਾਂ ਹੀ ਘੱਟ ਸੀ।
ਜਾਂ ਜਮੈਣ ਦਾ ਫੱਕਾ ਮਾਰ ਲਓ।
ਹਾਂ।
ਜੇ ਸੌਂਫ ਖਾ ਲਓ, ਇਹੋ ਜਿਹਾ।
ਉਦੋਂ ਐਂ ਸੀ ਨਾ, ਹਰੇਕ ਘਰੇ ਪਸ਼ੂ ਹੁੰਦਾ ਸੀ, ਘਰ ਦੀ ਸਬਜ਼ੀ ਹੁੰਦੀ ਸੀ, ਖਰਚੇ ਘੱਟ ਸੀ ਲੋਕਾਂ ਦੇ। ਹੁਣ ਤਾਂ ਹਰੇਕ ਖਰਚੇ ਲਾ ਲਓ ਤੁਸੀਂ, ਮੋਬਾਈਲਾਂ ਦਾ, ਏਸੀਆਂ ਦਾ, ਡਿਸ਼ਾਂ ਦਾ। ਉਦੋਂ ਗਰਮੀ ਵੀ ਘੱਟ ਹੁੰਦੀ ਸੀ ਹੁਣ ਨਾਲੋਂ।
ਹਾਂ।
ਗਰਮੀ ਬਾਹਲੀ ਸੀਗੀ।
ਅੱਛਾ।
ਗਰਮੀ ਦਾ ਨਾ ਐ ਤੂੰ ਆ ਜਾ ਦੀਦਾ ਦੁਪਹਿਰੇ।
ਹਾਂ। ਹਾਂ ਹਾਂ।
ਜਿਵੇਂ ਐ।
ਅੱਛਾ, ਠੀਕ ਹੈ, ਠੀਕ ਹੈ।
ਤੰਦਨ।
ਛਲਾਵਾ ਜਿਹਾ ਪੈਂਦਾ ਸੀ।
ਆ ਨਹਿਰਾਂ ਤੋਂ ਪਹਿਲਾਂ ਤਾਂ ਪਾਣੀ ਨਹੀਂ ਲੱਗਦੇ ਸੀ, ਘੱਟ ਸੀ ਪਾਣੀ।
ਅੱਛਾ।
ਪੁਰਾਣੇ ਮੋਗੇ ਦਾ ਪਾਣੀ ਹੈਡ।
ਬਹੁਤ ਜ਼ਿਆਦਾ ਗਰਮੀ ਸੀਗੀ।
ਵੇਖ ਲਓ।
ਠੰਡ ਵੀ ਜ਼ਿਆਦਾ ਸੀਗੀ, ਪਾਣੀ ਜੰਮ ਜਾਂਦਾ।
ਠੰਡ ਰਾਤ ਨੂੰ ਪੂਰੀ ਹੋ ਜਾਂਦੀ ਹੋਣੀ ਹੈ। ਉਹ ਤਾਂ ਆਪਣੇ ਘਰ ਵੀ ਜ਼ਿਆਦਾਤਰ ਲੋਕਾਂ ਦੇ ਕੱਚੇ ਹੁੰਦੇ ਹੋਣੇ ਆ, ਹੈਨਾ?
ਜਮਾਂ ਕੱਚੇ।
ਸਹੀ ਗੱਲ ਆ। ਬਹੁਤ ਵਧੀਆ ਟਾਈਮ ਸੀ ਬਾਈ ਉਹ।
ਟਾਈਮ ਉਹ ਤਾਂ ਕਿੱਥੇ।
ਜਿਨ੍ਹਾਂ ਨੇ ਉਹ ਟਾਈਮ ਵੀ ਦੇਖਿਆ, ਹੁਣ ਵੀ ਦੇਖਿਆ, ਦੇਖੋ ਤੁਸੀਂ ਕਰਮ ਵਾਲੇ ਆ ਉਹ।
ਯਾਰ, ਬਾਜਰੇ ਦੇ ਸਿੱਟੇ ਭੁੰਨ ਕੇ ਖਾਣੇ, ਵਿੱਚ ਗੁੜ ਰਲਾ ਲੈਣਾ।
ਹਾਂ।
ਤੇ ਉਹ ਫੱਕੇ ਮਾਰਨੇ।
ਇੱਕ ਉਹ ਦੇਖੋ, ਆਪਣੇ ਘਰੇ ਵੀ ਹੁੰਦਾ ਸੀ ਪਹਿਲਾਂ, ਹੁਣ ਤਾਂ ਚੱਲ ਕਿਸੇ ਦੇ ਘਰੇ ਦੇ ਆ ਉਹ ਹਾਰਾ।
ਹਾਰੇ ਦਾ ਦੁੱਧ ਤੇ ਦਾਲ ਹਾਰੇ ਦੀ, ਤੇ ਤੌੜਾ ਹੋ ਜਾਂਦਾ ਸੀ ਕਾਲਾ ਕੜ੍ਹ ਕੜ੍ਹ ਕੇ।
ਤੇ ਵਿੱਚ ਫਿਰ ਲਾਲ ਲਾਲ ਦੁੱਧ ਹੁੰਦਾ, ਐਂ ਵਿੱਚ ਰੱਤਾ ਰੱਤਾ।
ਵਾਕਈ ਨਜ਼ਾਰਾ ਆਉਂਦਾ।
ਮਲਾਈ ਇਹੋ ਜਿਹੀ ਹੁੰਦੀ ਥੇਲੀ ਵਰਗੀ ਮੋਟੀ।
ਹਾਂ।
ਫਿਰ ਐਂ ਚਾਕੂਆਂ ਨਾਲ ਵੱਢ ਵੱਢ ਕੇ ਖਾਂਦੇ।
ਸਹੀ ਗੱਲ ਹੈ, ਵਾਕਈ ਸਹੀ ਗੱਲ ਹੈ।
ਤੇ ਹੁਣ ਤਾਂ ਕਾਗਜ਼ ਵਰਗੀ ਮਲਾਈ ਆਉਂਦੀ ਹੈ, ਕਿਹੜੇ ਦੁੱਧ।
ਤੇ ਜਾਂ ਆਰੇ ਕੀ ਕੰਮ ਕੁਮ ਕਰਨ ਵੇਲੇ ਜੇ ਤੂੜੀ ਤਾੜੀ ਦਾ ਕੰਮ ਦਾ ਜਿਉਂ, ਜਾਂ ਠੰਡ ਦੇ ਵਿੱਚ ਜਿਹੜਾ ਗੁੜ ਚ ਘਿਓ ਪਾ ਕੇ ਦੇਸੀ ਤੇ ਹਨਾ ਗਰਮ ਕਰਕੇ ਉਹਨੂੰ ਜਾਂ ਕੋਈ ਮੂੰਗਫਲੀ ਮੂੰਗਫਲੀ ਪਾ ਲੈਂਦੇ ਸੀ, ਬੜੀ ਸਵਾਦ ਲੱਗਦੀ ਸੀ।
ਉਹ ਬੱਕਰੀਆਂ ਤੇ ਵੜੇਵੇਂ ਨਾ, ਹਾਂ, ਕੁੱਟ ਕੇ ਪਾਉਂਦੇ ਮੱਝਾਂ ਨੂੰ।
ਹਾਂ, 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 ਪਾਉਂਦੇ ਸੀ।
ਬੱਕਰੀਆਂ ਫਿਰ ਉਹਦੇ ਵਿੱਚ ਨਾ ਨੂਣ ਪਾ ਕੇ ਤੇ ਖਾਂਦੇ ਫਿਰ ਕੌਲੀਆਂ ਭਰ ਭਰ ਕੇ। ਉਦੋਂ ਬੜਾ ਨਜ਼ਾਰਾ ਸੀਗਾ, ਬੜਾ ਤਕੜਾ।
ਹਾਂ, ਉਹ ਤੁਹਾਨੂੰ ਯਾਦ ਆ ਆਪਣੇ ਘਰੇ ਇੱਕ ਡਿੱਗੀ ਹੁੰਦੀ ਸੀ, ਜਿਹਦੇ ਚ ਬੁੜੀਆਂ ਹੁੰਦੀਆਂ ਦਾਲ ਦੂਲ ਕੁੱਟਦੀਆਂ ਸੀ, ਪਤਾ ਨਹੀਂ ਕੀ ਕੁੱਟਦੀਆਂ ਹੁੰਦੀਆਂ ਸੀ।
ਉਖਲੀ।
ਉਖਲੀ ਹੈ ਨਾ?
ਉਖਲੀ ਹੁੰਦੀ ਸੀ।
ਉਖਲੀ ਮੂਹਲੀ।
ਹਾਂ।
ਕੁੱਟਦੀਆਂ ਜੌਆਂ ਦਾ।
ਹੁਣ ਤਾਂ ਉਹ ਕੰਮ ਰਿਹਾ ਹੀ ਨਹੀਂ ਮੈਨੂੰ ਲੱਗਦਾ।
ਜੌਆਂ ਦਾ, ਛੋਲਿਆਂ ਦਾ, ਹਾਂ, ਉਹ ਚੀਜ਼ਾਂ ਕਿੱਥੇ।
ਉਹ ਤਾਂ ਰੌਣਕ ਹੀ ਬੜੀ ਲੱਗਦੀ ਹੁੰਦੀ ਸੀ, ਕਦੇ ਕੋਈ ਆ ਗਿਆ, ਕਦੇ ਕੋਈ ਉੱਠ ਗਿਆ।
ਖੱਡੀਆਂ ਲਾਉਂਦੀਆਂ ਬੁੜੀਆਂ।
ਹਾਂ।
ਖੱਡੀ ਬੁਣਦੀਆਂ, ਦਰੀਆਂ ਬੁਣਦੀਆਂ।
ਹਾਂ।
ਉਹ ਚੀਜ਼ਾਂ ਤਾਂ ਹੈ ਨਹੀਂ।
ਸਹੀ ਗੱਲ ਆ, ਉਹ ਤਾਂ ਸਮਾਂ ਹੀ ਬਦਲ ਗਿਆ ਹੁਣ ਯਾਰ।
ਟਾਈਮ ਬੜੇ ਸੀਗੇ।
ਕਿਸੇ ਕਿਸੇ ਦੇ ਘਰੇ ਫੋਨ ਲੱਗਿਆ ਹੁੰਦਾ ਸੀ, ਫਿਰ ਕੋਈ ਪਿੰਡ 'ਚੋਂ ਫੋਨ ਕਰਨ ਆਉਂਦਾ ਜਾਂ ਸੁਨੇਹਾ ਲਾਉਂਦੇ, ਭਾਈ ਤੇਰਾ ਫੋਨ ਆਇਆ, ਫੋਨ ਕਰ ਲਈਂ। ਵਧੀਆ ਟਾਈਮ ਸੀ।
ਉਹ ਘਰੇ ਲੱਗਿਆ।
ਹਾਂ।
ਤੇ ਉਹਨੇ ਉੱਤੋਂ ਫੋਨ ਕਰਤਾ ਵੀ ਅੱਗੇ ਤੇਲ ਆ ਗਿਆ। ਉਹ ਤੇਲ ਨਹੀਂ ਨਾ ਆਉਂਦੇ ਹੁੰਦੇ ਸੀਗੇ।
ਹਾਂ, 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 ਹਾਂ।
ਤੇ ਤੇਲ ਆ ਗਿਆ ਤੇ ਅੱਗੇ ਆਪਣਾ ਡਰੰਮ ਲਾ ਲਓ, ਲਿਆਓ।
ਹਾਂ।
ਤੇ ਭਰ ਕੇ ਲੈ ਜਾਓ।
ਹਾਂ।
ਤੇ ਉਹਨੇ ਆਖਿਆ ਕਿਤੇ ਨਾ ਉਹਦੇ ਘਰ ਵਾਲੀ ਨੇ, ਸਾਡੀ ਭਰਜਾਈ ਨੇ, ਵੀ ਤੇਲ ਆਉਂਦਾ ਇਹਦੇ ਵਿੱਚ, ਹੁੱਕੇ ਇਹਦੇ ਵਿੱਚ, ਜਿਹੜਾ ਫੋਨ, ਤੇ ਉਹਦੇ ਥੱਲੇ ਡਰੰਮ ਲਾਤਾ।
ਹਾਂ, ਹਾਂ,
ਉਹਦੇ ਤੇਲ ਕਿਵੇਂ, ਉਹ ਗਲਰੀ ਵਾਲੇ ਫੋਨ ਹੁੰਦੇ ਸੀ।
ਤੇਲ ਆਉਂਦਾ ਤੇ ਉਹਦੇ ਥੱਲੇ ਲਾਤਾ ਡਰੰਮ।
ਉਹ ਥੱਲੇ ਲਾਈ ਖੜੀ ਲਵੇ।
ਚਲੋ ਬਾਈ, ਵਧੀਆ ਟਾਈਮ ਸੀ ਕੁੱਲ ਮਿਲਾ ਕੇ।
ਐਂ ਸੀ ਬਈ। ਬੰਦੇ ਵੀ ਸਿੱਧੇ ਸੀਗੇ ਤੇ ਬੁੜੀਆਂ ਵੀ।
ਨਹੀਂ, ਸਹੀ ਗੱਲ ਹੈ। ਐਂ ਟਾਈਮ ਪਾਸ ਹੋ ਗਿਆ ਕਿ ਨਹੀਂ?
ਟਾਈਮ ਪਾਸ ਹੋ ਗਿਆ।
ਅੱਜ ਕੱਲ੍ਹ ਤਾਂ ਪਤਾ ਨਹੀਂ ਕੀ ਕੁਛ ਹੀ ਆ ਗਿਆ ਤੇ ਕਿੰਨੇ ਖਰਚੇ ਵਧ ਗਏ।
ਭਰੱਪਾ ਸੀਗਾ, ਇਕੱਠੇ ਬਹਿੰਦੇ ਹਾਂ, ਕੋਈ ਲੜਾਈ ਪੜਾਈ ਨਹੀਂ ਸੀ।
ਹਾਂ, ਸੀਗੇ। ਭਰੱਪਾ ਵਾਕਈ ਬਹੁਤ ਸੀ। ਹਾਂ, ਹਾਂ, ਹਾਂ।
ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਸੀ। ਕੋਈ ਕਿਤੇ ਚੀਜ਼ ਪਈ ਰਹਿੰਦੀ, ਕੋਈ ਚੱਕਦਾ ਨਹੀਂ ਸੀ।
ਨਹੀਂ, ਨਹੀਂ, ਸਹੀ ਗੱਲ ਹੈ।
ਹੁਣ ਤਾਂ ਛੱਡਦੇ ਹੀ ਨਹੀਂ, ਤੁਰੇ ਜਾਂਦੇ ਨੂੰ ਲੁੱਟ ਲੈਂਦੇ ਆ।
ਸਹੀ ਹੈ। ਬਾਬਾ ਜੀ ਦੀ ਗੱਲਾਂ ਸੁਣ ਕੇ ਬਚਪਨ ਯਾਦ ਆ ਗਿਆ, ਕਿਉਂਕਿ ਅਸੀਂ ਵੀ ਇਹ ਚੀਜ਼ਾਂ ਮਾੜੀਆਂ ਮੋਟੀਆਂ ਜਿੰਨੀਆਂ ਕੁ ਵੇਖੀਆਂ ਵੇਖੀਆਂ, ਪਰ ਇਹਨਾਂ ਨੇ ਤਾਂ ਬਹੁਤ ਕੁਝ ਵੇਖਿਆ ਬਾਈ।
ਤੇ ਆਹ ਹੱਟੀਆਂ ਤੇ ਕਿੰਨਾ ਕੁਛ ਆ ਗਿਆ।
ਹਾਂ, ਨਹੀਂ, ਸਹੀ ਗੱਲ ਹੈ।
ਉਹ ਹੁੰਦਾ ਗੁੜ ਦੇ ਪਕੌੜੇ ਜਿਹੇ ਹੁੰਦੇ।
ਹਾਂ, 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 ਹਾਂ।
ਤੇ ਬਸ ਇਹੋ ਜਿਹਾ ਕੁਛ ਹੁੰਦਾ, ਇੱਕ ਬਰਫੀ ਹੁੰਦੀ।
ਹੁਣ ਤਾਂ ਬਥੇਰਾ ਕੁਛ ਆ ਗਿਆ। ਚਲੋ, ਬਾਬਾ ਜੀ ਨਾਲ ਗੱਲਾਂ ਕਰਕੇ ਨਜ਼ਾਰਾ ਆ ਗਿਆ ਬਾਈ। ਮਿਲਦੇ ਆਂ ਕਿਸੇ ਦਿਨ ਹੋਰ ਵੀਡੀਓ ਨਾਲ, ਰੱਬ ਰਾਖਾ।